ਬੀਤੀ ਦਿਨੀ ਜੰਮੂ ਕਸ਼ਮੀਰ ਵਿੱਚ ਪੁੰਛ ਇਲਾਕੇ ਵਿੱਚ ਹੋਈ ਮੁੱਠਭੇੜ ਵਿੱਚ ਪੰਜ ਫੌਜੀ ਸ਼ਹੀਦ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਫੌਜੀ ਵੀਰ ਜ਼ਿਲ੍ਹਾ ਰੂਪਨਗਰ ਦੇ ਬਲਾਕ ਨੂਰਪੁਰ ਬੇਦੀ ਦੇ ਪਿੰਡ ਪੰਜਰੰਡਾ ਦਾ ਰਹਿਣ ਵਾਲਾ ਸੀ। ਜਿੱਥੇ ਘਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਦੂਜੇ ਪਾਸੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਫਖਰ ਹੈ ਕਿ ਆਪਣੇ ਹੋਣਹਾਰ ਪੁੱਤਰ ਤੇ, ਪਰ ਜੇਕਰ ਪਿੰਡ ਵਾਸੀਆਂ ਦੀ ਗੱਲ ਮੰਨੀ ਜਾਵੇ ਤਾਂ ਉਹ ਕਹਿੰਦੇ ਹਨ ਕਿ ਹੱਦਾਂ ਤੇ ਚੌਕਸੀ ਵਧਾਉਣੀ ਚਾਹੀਦੀ ਹੈ ਤਾਂ ਕਿ ਕਿਸੇ ਵੀ ਮਾਂ ਦਾ ਫੌਜੀ ਪੁੱਤ ਸ਼ਹੀਦ ਨਾ ਹੋ ਸਕੇ। ਸ਼ਹੀਦ ਗੱਜਣ ਸਿੰਘ ਦੇ ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਿਆਸੀ ਲੀਡਰਾਂ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ। ਇਸ ਮੌਕੇ ਸ਼ਹੀਦ ਗੱਜਣ ਸਿੰਘ ਦੇ ਪਿਤਾ ਸਰਦਾਰ ਸ਼ਿੰਗਾਰਾ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਹੀਦ ਗੱਜਣ ਸਿੰਘ ਦਾ ਸੰਸਕਾਰ ਸਰਕਾਰੀ ਸਨਮਾਨਾਂ ਨਾਲ ਕੀਤਾ ਜਾਵੇਗਾ ਅਤੇ ਉਹਨਾਂ ਦੀ ਮ੍ਰਿਤਕ ਦੇਹ ਫੌਜੀ ਵੀਰਾਂ ਵੱਲੋਂ ਸਤਿਕਾਰ ਨਾਲ ਪਿੰਡ ਪੰਜਰੰਡਾ ਵਿਖੇ ਲਿਆਂਦੀ ਜਾਵੇਗੀ। ਇਲਾਕੇ ਵਿੱਚ ਗਮਗੀਨ ਮਾਹੌਲ ਪਾਇਆ ਜਾ ਰਿਹਾ ਹੈ। ਉੱਥੇ ਹੀ ਚਾਹੇ ਸ਼ਹੀਦੀ ਪ੍ਰਾਪਤ ਕਰ ਚੁੱਕੇ ਗੱਜਣ ਸਿੰਘ ਤੇ ਅਤੇ ਉਸ ਦੇ ਪਰਿਵਾਰ ਲਈ ਮਾਣ ਵਾਲੀ ਗੱਲ ਹੈ ਕਿ ਉਸਨੇ ਆਪਣਾ ਬਲੀਦਾਨ ਦੇਸ਼ ਖਾਤਰ ਦਿੱਤਾ ਹੈ, ਪਰ ਪਰਿਵਾਰ ਵਿੱਚ ਪਰਿਵਾਰਕ ਮੈਂਬਰਾਂ ਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਇਸ ਮੌਕੇ ਪਿੰਡ ਵਾਲਿਆਂ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਨੂੰ ਮਾਣ ਹੈ, ਮਾਣ ਹੈ ਇਸ ਚੀਜ਼ ਦਾ।
ਲੰਬੀ ਬੋਲਣ
ਮੈਨੂੰ ਕਹਿੰਦੇ ਸੀਗੇ ਕਿ ਮੇਰੀ ਜਿਹੜੀ ਜਿ ਜਿੰਦ ਹੈ ਸ਼ਹਾਦਤਾਂ ਦੇ ਲੇਖੇ ਲੱਗੇ।
ਹੂੰ
ਮੈਂ ਮੈਂ ਉਹਨਾਂ ਨੂੰ ਕਈ ਵਾਰ ਮੈਂ ਕਿਹਾ ਨਹੀਂ, ਇੰਝ ਨਹੀਂ, ਆਪਾਂ ਆਪਾਂ ਪੋਸਟਿੰਗ ਚੇਂਜ ਕਰਵਾ ਲੈਣੀ।
ਹੂੰ ਹੂੰ
ਕਹਿੰਦੇ ਨਹੀਂ, ਮੈਂ ਕਹਿੰਦਾ ਇਸ ਦੇਸ਼ ਦੀ ਖਾਤਰ ਲੜਦਾ, ਮੈਨੂੰ ਇਸ ਚੀਜ਼ ਪਰ ਮਾਣ ਹੋਊਗਾ। ਪਰ ਮੈਨੂੰ ਨਹੀਂ ਸੀ ਪਤਾ ਇੰਝ ਮੈਨੂੰ ਛੱਡ ਕੇ ਚੱਲਣਾ, ਛੁੱਟੀ ਆਉਣਾ ਸੀ ਉਹਨੇ।
ਛੁੱਟੀ ਆਉਣਾ ਸੀ, ਵਿਆਹ ਵੀ ਕਹਿੰਦੇ ਰਖਾਇਆ ਸੀ ਰਿਸ਼ਤੇਦਾਰੀ 'ਚ ਕਿ
ਹਾਂਜੀ। ਹਾਂਜੀ, ਸਭ ਕੁਛ ਅਰੇਂਜਮੈਂਟ ਭੂਆ ਜੀ ਉਹਨਾਂ ਦਾ ਆਪ ਕਰਕੇ ਗਏ ਸੀਗੇ।
ਕਹਿੰਦੇ ਉਮਰ 'ਚ ਛੋਟਾ ਸੀ ਗੱਜਣ, ਪਰ ਸਾਰਿਆਂ ਦੇ ਕਾਰਜ ਆਪ ਸਵਾਰਦਾ ਸੀ।
ਹਾਂਜੀ, ਸਾਰੀ ਰਿਸ਼ਤੇਦਾਰੀ 'ਚ ਭੂਆ ਜੀ, ਫੁੱਫੜ ਜੀ ਹੈ, ਦਿਲਬਾਗ ਫੁੱਫੜ ਜੀ ਉਹਨਾਂ ਦੇ ਕੋਈ ਵੀ ਕੰਮ ਹੋਵੇ, ਤਿੰਨਾਂ ਭੂਆ ਫੁੱਫੜ ਉੱਥੇ, ਮੇਰੇ ਪੇਕੇ ਵੀ ਸਾਰੇ ਆਪ ਮੇਰੇ ਭਰਾ ਦਾ ਰਿਸ਼ਤਾ ਆਪ ਕਰਵਾ ਕੇ ਗਏ ਸੀਗੇ।
ਹੂੰ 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 ਕਾਕੂ ਦੇ।
ਅਤੇ ਚਾਅ ਸੀਗਾ।
ਕੁਛ ਕਹਿਣਾ ਹਾਂ
ਸਾਡਾ ਤਾਂ ਮੋਢੀ ਸੀਗਾ।
ਕੁਛ ਕਹਿਣਾ ਚਾਹੋਗੇ ਹਰਪ੍ਰੀਤ ਸਰਕਾਰਾਂ ਨੂੰ ਬਾਰਡਰਾਂ ਦੀ ਸੁਰੱਖਿਆ ਨੂੰ ਲੈ ਕੇ ਸਾਡੇ ਪੁੱਤ?
ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਨੀ ਕਿ ਜੇ ਕਸ਼ਮੀਰ ਚਾਹੁੰਦੇ ਆ ਵੰਡਣਾ ਤਾਂ ਦੇ ਦਿਓ, ਕਿਉਂ ਪੁੱਤ ਲੋਕਾਂ ਦੇ ਮਰਵਾਉਂਦੇ ਪਏ? ਕਿਉਂ ਮਰਵਾਉਂਦੇ ਪਏ ਤੁਸੀਂ ਪੁੱਤ? ਜੇ ਆਪ ਤਾਂ ਕੁਰਸੀਆਂ 'ਤੇ ਬੈਠੇ ਆ ਨਾ ਤੁਸੀਂ, ਆਪ ਤਾਂ ਆਪਦੇ ਪੁੱਤਾਂ ਨਾਲ ਆਪ ਡਿਊਟੀ ਦੇਖੋ। ਉਹਨਾਂ ਨੂੰ ਕਿਉਂ ਹੈ? ਮਾੜੀ ਮੋਟੀ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਹੈਗਾ ਕਿ ਕਿਸੇ ਮਾਂ ਦੇ ਪੁੱਤ ਹੈ, ਰੋਜ਼ ਦੇ ਰੋਜ਼ ਸ਼ਹੀਦ ਹੁੰਦੇ ਹੈਗੇ। ਥੋੜ੍ਹੇ ਦਿਨ ਪਿਛਲੀ ਛੁੱਟੀ ਆਏ ਸੀਗੇ, ਪੰਜ ਬੰਦੇ ਤਦ ਸ਼ਹੀਦ ਹੋਏ ਸੀਗੇ, ਹੁਣ ਫੇਰ ਪੰਜ ਸ਼ਹੀਦ ਹੋ ਗਏ।
ਹੂੰ।
ਪਰ ਸਰਕਾਰਾਂ ਨਹੀਂ ਸੁਣਦੀਆਂ, ਉਹਨਾਂ ਨੂੰ ਆਪਣੀ ਕੁਰਸੀ ਦਾ ਹੀ ਮਤਲਬ ਹੈ, ਹੋਰ ਕਿਸੇ ਨਾਲ ਮਤਲਬ ਨਹੀਂ ਹੈਗਾ।
ਇਹ ਮਾਣ ਵੀ ਹੈ ਅਤੇ ਸਾਡੇ ਲਈ ਸੱਟ ਵੀ ਬਹੁਤ ਤਕੜੀ ਹੈ ਕਿ ਇਸ ਪਰਿਵਾਰ ਦੇ ਵਿੱਚ ਇਹ ਪਰਿਵਾਰ ਨੂੰ ਚਲਾਉਣ ਵਾਸਤੇ ਇਸ ਮੁੰਡੇ ਦਾ ਬਹੁਤ ਰੋਲ ਸੀ ਔਰ ਸਾਡੇ ਇਸ ਪਿੰਡ ਨੂੰ ਇੰਨਾ ਇਹ ਮੁੰਡਾ ਪ੍ਰਵਾਸ ਸੀ ਕਿ ਸਾਡਾ ਪਿੰਡ ਨਾਲ ਹੀ ਝੱਜ ਹੈ, ਪਜਰੰਡੇ ਹੈ, ਕਦੇ ਫੌਜੀਆਂ ਵਾਲੀ ਗੱਲ ਨਹੀਂ ਸੀ ਇਹਦੇ 'ਚ। ਇਸ ਕਰਕੇ ਸਾਨੂੰ ਜਦੋਂ ਪਤਾ ਲੱਗਿਆ, ਸਾਰਾ ਦੋਨੋਂ ਪਿੰਡ ਬੜੇ ਅਫਸੋਸ 'ਚ ਹੈ। ਅਤੇ ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਇਹ ਸਾਡੇ ਫੌਜੀਆਂ ਦੀ ਸ਼ਹਾਦਤ ਹੋਈ ਹੈ, ਜੇ ਦਿੱਲੀ ਬਾਰਡਰ 'ਤੇ ਵੀ ਤਾਂ ਵੀ ਸਿੱਖ ਹੀ ਜਿਹੜੇ ਆ ਉਹ ਲੜੇ ਹੈ। ਇਸ ਲਈ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਜੇ ਕੰਮ ਹੁੰਦੇ ਰਹੇ ਤਾਂ ਸਾਡੇ ਲਈ ਬੜੀ ਜਿਹੜੀ ਆ ਮੁਸੀਬਤ ਆ ਜਾਏਗੀ। ਤੋ ਅਸੀਂ ਦੁਬਾਰਾ ਫੇਰ ਮੈਂ ਕਹਿੰਦਾ ਕਿ ਸਾਡੇ ਲਈ ਮਾਣ ਦੀ ਵੀ ਗੱਲ ਹੈ, ਪਰ ਸਾਨੂੰ ਅਫਸੋਸ ਵੀ ਬੜਾ ਹੈ ਕਿ ਚਾਰ ਭਰਾ ਹੈ, ਚਾਰਾਂ ਚੋਂ ਇੱਕ ਜਿਹੜਾ ਹੈ ਉਹਦੀ ਡੈਥ ਹੋ ਗਈ ਹੈ।
ਮੁੱਖ ਰੁਜ਼ਗਾਰ ਸੀ।
ਅਤੇ ਇਸ ਲਈ ਇਹ ਚਾਰ ਪਰਿਵਾਰ, ਸਾਡੇ ਕੋਲ ਤਾਂ ਜ਼ਮੀਨ ਵੀ ਥੋੜ੍ਹੀ ਥੋੜ੍ਹੀ ਹੈ, ਦੋ ਦੋ ਕਿੱਲੇ ਜ਼ਮੀਨ ਦੇ ਆ ਸਾਡੇ ਕੋਲ। ਸਾਡਾ ਜਿਹੜਾ ਨਿਰਵਾਹ ਬੜਾ ਔਖਾ ਹੈ ਅਤੇ ਅਸੀਂ ਜੋ ਵੀ ਪ੍ਰੋਗਰਾਮ ਕਰਦੇ ਸੀ ਇਹ ਮੁੰਡੇ ਦੇ ਹਿਸਾਬ ਨਾਲ ਹੀ ਕਰਦੇ ਸੀ, ਕਿਉਂਕਿ ਸਾਡੇ ਕੋਲ ਪੈਸੇ ਧੇਲੇ ਦੀ ਬੜੀ ਕਮੀ ਸੀ। ਪਰ ਫਿਰ ਵੀ ਅਸੀਂ ਇਸ ਗੱਲ ਦਾ ਗਰਵ ਕਰਦੇ ਹਾਂ ਕਿ ਸਾਡੇ ਜਿਹੜੇ ਹੈ ਉਹ ਪਿੰਡ ਨੂੰ ਹੈ ਜਿਹੜਾ ਉਹ ਮਾਣ ਹੋਇਆ ਕਿ ਸਾਡੇ ਜਿਹੜਾ ਹੈ ਬੱਚਾ ਇਹ ਉੱਥੇ ਸ਼ਹੀਦ ਹੋਇਆ ਹੈ ਜੰਗ ਲੜਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਮੌਕੇ ਅਕਾਲੀ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਵੀ ਮੌਜੂਦ ਰਹੇ। ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਕੁਝ ਇਸ ਤਰ੍ਹਾਂ ਕਿਹਾ।
ਸਰਦਾਰ ਗੱਜਨ ਸਿੰਘ, ਜਿਹੜਾ ਸਾਡਾ ਇਸੇ ਹੀ ਨਗਰ ਦਾ ਨੌਜਵਾਨ ਹੈ, ਉਹ ਦੇਸ਼ ਦੀ ਖਾਤਰ ਸ਼ਹੀਦੀ ਦੇ ਗਿਆ। ਸੋ ਸਭ ਤੋਂ ਪਹਿਲਾਂ ਮੈਂ ਸ਼ਹੀਦ ਦੇ ਚਰਨਾਂ ਦੇ ਵਿੱਚ ਨਤਮਸਤਕ ਹਾਂ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਇਹ ਜਿਹੜੀਆਂ ਇੱਕ ਤੋਂ ਬਾਅਦ ਇੱਕ ਸ਼ਹਾਦਤਾਂ ਹੋ ਰਹੀਆਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਬਹੁਤ ਦੁਖਦਾਈ ਹੈ ਔਰ ਮੈਂ ਸਮਝਦਾ ਕਿ ਬੜੀ ਵੱਡਾ ਬੋਝ ਹੈ ਸਾਡੇ ਸਾਰਿਆਂ ਦੇ ਮਨ ਦੇ ਉੱਤੇ, ਕਿਉਂਕਿ ਬਹੁਤ ਹੀ ਹੋਣਹਾਰ ਬੱਚਾ ਸੀ, ਬੜੀ ਛੋਟੀ ਉਮਰ ਸੀ। ਪਰ ਦੂਜੇ ਪਾਸੇ ਅਸੀਂ ਮਹਿਸੂਸ ਵੀ ਕਰਦੇ ਹਾਂ ਕਿ ਦੇਸ਼ ਦੀ ਖਾਤਰ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਸ਼ਹਾਦਤ, ਬਹੁਤ ਵੱਡਾ ਇਤਿਹਾਸ ਵੀ ਜਿਹੜਾ ਉਹ ਸਿਰਜ ਕੇ ਗਿਆ। ਔਰ ਚਾਰ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸੀਨੀਅਰ ਸਾਥੀ ਵੀ, ਉਹਨਾਂ ਦੇ ਨਾਲ ਦੇ ਜਵਾਨ ਵੀ, ਉਹ ਵੀ ਸ਼ਹੀਦ ਹੋ ਗਏ ਆ। ਉਹਨਾਂ ਦੇ ਚਰਨਾਂ ਵਾਸਤੇ ਵੀ ਮੈਂ ਨਤਮਸਤਕ ਹਾਂ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਵੀ ਅਰਦਾਸ ਕਰਦੇ ਹਾਂ। ਦੁੱਖ ਦੀ ਘੜੀ 'ਚ ਸਾਰੇ ਅਸੀਂ ਪਰਿਵਾਰ ਦੇ ਨਾਲ ਹਾਂ, ਕਿਉਂਕਿ ਪਰਿਵਾਰ ਵੀ ਸਾਡਾ ਆਪਣਾ ਨਿੱਜੀ ਪਰਿਵਾਰ। ਦੇਖੋ, ਮੈਂ ਸਮਝਦਾ ਕਿ ਇਹ ਜਿਸ ਤਰ੍ਹਾਂ ਦਾ ਅੱਤਵਾਦ ਦੁਨੀਆ ਦੇ ਵਿੱਚ ਫੈਲ ਰਿਹਾ, ਇਹ ਸਾਰੇ ਦੇਸ਼ਾਂ ਨੂੰ ਇਕੱਠੇ ਹੋ ਕੇ ਇਹਨੂੰ ਕਾਊਂਟਰ ਕਰਨ ਦੀ ਲੋੜ ਹੈ, ਕਿਉਂਕਿ ਕੁਝ ਦੇਸ਼ਾਂ ਨੇ ਆਪਣਾ ਜਿਹੜਾ ਧੰਦਾ ਹੀ ਬਣਾ ਲਿਆ ਇਹਨੂੰ, ਜਿਹੜਾ ਅੱਤਵਾਦ ਨੂੰ, ਔਰ ਬਹੁਤ ਦੁਨੀਆ ਦਾ ਨੁਕਸਾਨ ਕਰ।
ਇਸ ਦੇ ਨਾਲ ਹੀ ਹਲਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਤੇ ਡਿਪਟੀ ਕਮਿਸ਼ਨਰ ਰੂਪਨਗਰ ਸ਼੍ਰੀਮਤੀ ਸੋਨਾਲੀ ਗਿਰੀ ਨਾਲ ਵੀ ਗੱਲਬਾਤ ਕੀਤੀ ਗਈ।
ਮੈਨੂੰ ਇਹ ਨਹੀਂ ਪਤਾ ਲੱਗਦਾ, ਸਾਡਾ ਜਿਹੜਾ ਨੂਰਪੁਰ ਬਲਾਕ ਹੈ, ਖਾਸ ਕਰਕੇ ਰੋਪੜ ਜ਼ਿਲ੍ਹੇ ਦਾ, ਇਹਦੇ ਬਹੁਤ ਇੱਦਾਂ ਦੀਆਂ ਘਟਨਾ, ਤੁਸੀਂ ਵੀ ਜਾਣਦੇ ਕਿ ਹਰ ਪੰਜ ਛੇ ਮਹੀਨੇ ਬਾਅਦ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ। ਮੈਂ ਤਾਂ ਸੈਂਟਰ ਸਰਕਾਰ ਨੂੰ ਕਹੂੰਗਾ ਕਿ ਜ਼ਰੂਰ ਕੁਛ ਨਾ ਕੁਛ ਮੋਦੀ ਸਾਹਿਬ, ਜਿਹੜੇ ਇੱਦਾਂ ਦੇ ਪਾਕਿਸਤਾਨ ਦੇ ਲੋਕ ਹੈ ਜਾਂ ਉਗਰਵਾਦੀ ਲੋਕ ਹੈ, ਜਿਹੜੇ ਵੀ ਹਮਲੇ ਕਰਦੇ ਸਾਡੇ ਨੌਜਵਾਨਾਂ 'ਤੇ, ਜਾਨਾਂ ਗਵਾਉਂਦੇ, ਸੁਰੱਖਿਆ ਦਾ ਕੁਛ ਨਾ ਕੁਛ ਜ਼ਰੂਰ ਖਿਆਲ ਰੱਖੋ।
ਸਭ ਸੇ ਵੱਡੀ ਸ਼ਹਾਦਤ ਜਿਹੜੀ ਹੈਗੀ ਦੇਸ਼ ਵਾਸਤੇ ਅੱਜ ਉਸ ਪਰਿਵਾਰ ਦੇ ਇੱਕ ਸਪੂਤ ਨੇ ਦਿੱਤੀ ਹੈਗੀ, ਜਿਸ ਦੇ ਵਾਸਤੇ ਅਸੀਂ ਜਿੰਨਾ ਵੀ ਆਪਣਾ ਸਰ ਝੁਕਾਈਏ ਉਨਾ ਘੱਟ ਹੈਗਾ, ਜਿੰਨਾ ਵੀ ਅਸੀਂ ਮਾਨ ਮਨਾਈਏ ਉਨਾ ਘੱਟ ਹੈਗਾ। ਤੇ ਇਸ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਸੰਕਟ ਦੀ ਘੜੀ ਦੇ ਵਿੱਚ ਅਸੀਂ ਪੂਰੇ ਇਹਨਾਂ ਦੇ ਨਾਲ ਢਾਲ ਬਣ ਕੇ ਖੜੇ ਹੋਏ ਨੇ ਤੇ ਪਰਿਵਾਰ ਦੀ ਸਾਰੀ ਹੀ ਮੁਸ਼ਕਿਲਾਂ ਵਾਸਤੇ ਅਸੀਂ ਬਿਲਕੁਲ ਇਹਨਾਂ ਦੇ ਨਾਲ ਖੜੇ ਨੇ।
ਮੈਡਮ, ਇੱਕ ਮੰਗ ਰੱਖੀ ਹੈ ਪਰਿਵਾਰ ਨੇ ਕਿ ਅਕਸਰ ਜਦੋਂ ਸ਼ਹੀਦ ਦਾ ਪਾਰਥਿਵ ਸਰੀਰ ਆਉਂਦੀ ਹੈ, ਬੜੀ ਉੱਥੇ ਅ, ਲੋਕ ਜਲਦਬਾਜ਼ੀ ਕਰ ਦਿੰਦੇ ਆ। ਉਹਨਾਂ ਨੇ ਕਿਹਾ ਕਿ ਆਰਾਮ ਨਾਲ ਦਰਸ਼ਨ ਹੋ ਪਾਣ।
ਜੀ।
ਕੀ ਪ੍ਰਸ਼ਾਸਨ ਇਸ ਸੰਬੰਧ ਵਿੱਚ ਕਰ ਰਿਹਾ ਹੈ?
ਬਿਲਕੁਲ ਜੀ, ਇਹਨਾਂ ਦੇ ਨਾਲ ਗੱਲ ਹੋਈ ਹੈਗੀ। ਅਸੀਂ ਕੋਸ਼ਿਸ਼ ਇਹੀ ਕਰ ਰਹੇ ਕਰਨੇ ਜਾ ਰਹੇ ਨੇ ਕਿ ਤਾਂ ਕਿ ਜਿਹੜੇ ਪਰਿਵਾਰ ਵਾਲੇ ਨੇ ਉਹਨਾਂ ਨੇ ਕੋਈ ਵੀ ਦਿੱਕਤ ਦਰਸ਼ਨ ਵਾਸਤੇ ਨਾ ਆਵੇ।
ਜੀ। ਜੀ।
ਨਾਲ ਹੀ ਜਿਹੜੀ ਸੰਗਤ ਹੈਗੀ, ਜਿਨ੍ਹਾਂ ਦੇ ਮਨ ਦੇ ਵਿੱਚ ਹੈਗਾ ਕਿ ਉਹਨਾਂ ਨੇ ਆਖਰੀ ਦਰਸ਼ਨ ਕਰਨੇ ਹੈਗੇ, ਉਹਨਾਂ ਦੇ ਵਾਸਤੇ ਵੀ ਅਸੀਂ ਵੱਖਰਾ ਇੰਤਜ਼ਾਮ ਕਰਨੇ ਦੀ ਕੋਸ਼ਿਸ਼ ਕਰ ਰਹੇ ਨੇ।
ਲੇਡੀਜ਼ ਔਰ ਜੈਂਟਸ ਦਾ ਵੀ ਅਲੱਗ ਅਲੱਗ।
ਜੀ ਜੀ ਜੀ।
ਕ੍ਰੀਮੇਸ਼ਨ ਸੰਬੰਧੀ ਮੈਮ ਕੀ ਕਿੱਥੇ ਹੋਏਗਾ, ਕਦੋਂ ਗੱਲ ਹੋਈ ਪਰਿਵਾਰ ਦੇ ਨਾਲ?
ਕ੍ਰਿਮੇਸ਼ਨ ਪਰਿਵਾਰ ਦੀ ਇੱਛਾ ਅਨੁਸਾਰ ਹੀ ਅਸੀਂ ਕਰਵਾਵਾਂਗੇ। ਜੋ ਵੀ ਇਹਨਾਂ ਦੀ ਇੱਛਾ ਹੋਏਗੀ, ਉਸੇ ਤਰੀਕੇ ਨਾਲ ਹੀ ਅਸੀਂ ਚੱਲਾਂਗੇ।
ਇੱਥੇ ਦੱਸਣਾ ਬਣਦਾ ਹੈ ਕਿ ਸ਼ਹੀਦ ਗੱਜਣ ਸਿੰਘ ਦਾ ਵਿਆਹ ਫਰਵਰੀ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ। ਜਦੋਂ ਉਹ ਬਰਾਤ ਲੈ ਕੇ ਗਏ ਸਨ ਤਾਂ ਉਹ ਆਪਣੇ ਨਾਲ ਕਿਸਾਨੀ ਝੰਡਾ ਲੈ ਕੇ ਗਏ ਸੀ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਜੇ ਇੱਕ ਹਫ਼ਤੇ ਬਾਅਦ ਹੀ ਉਸਨੇ ਆਪਣੇ ਪਿੰਡ ਛੁੱਟੀ ਕੱਟਣ ਆਉਣਾ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਛੁੱਟੀ ਤੋਂ ਪਹਿਲਾਂ ਉਸ ਦੀ ਮ੍ਰਿਤਕ ਦੇਹ ਸਾਡੇ ਘਰ ਆ ਜਾਵੇਗੀ। ਨੂਰਪੁਰ ਬੇਦੀ ਤੋਂ ਸੱਜਣ ਸਿੰਘ ਸੈਣੀ ਦੀ report।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।